ਕੀ ਤੁਹਾਨੂੰ ਪਤਾ ਹੈ ਕਿ ਵਿਆਹੀਆਂ ਔਰਤਾਂ ਸਭ ਤੋਂ ਜ਼ਿਆਦਾ ਗੂਗਲ ਤੇ ਕੀ ਸਰਚ ਕਰਦੀਆਂ ਨੇ? ਜੇ ਨਹੀਂ ਪਤਾ ਤੇ ਅਸੀਂ ਤੁਹਾਨੂੰ ਦੱਸਾਂਗੇ। ਆਖਰੀ ਵਾਲੀ ਗੱਲ ਸੁਣ ਕੇ ਤਾਂ ਤੁਸੀਂ ਹੈਰਾਨ ਹੋ ਜਾਓਗੇ ਤੇ ਸੋਚੋਗੇ ਕਿ ਔਰਤਾਂ ਸੱਚੀ ਮੁੱਚੀ ਗੂਗਲ ਤੇ ਇਹ ਗੱਲਾਂ ਸਰਚ ਕਰਦੀਆਂ ਨੇ। ਜੀ ਹਾਂ, ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ NATION POST ਤੇ ਮੈਂ ਹਾਂ ਤੁਹਾਡੇ ਨਾਲ ਪ੍ਰਿਆ। ਗੂਗਲ ਦਾ ਜ਼ਮਾਨਾ ਹੈ ਤੇ ਗੂਗਲ ਤੇ ਹਰ ਸਵਾਲ ਦਾ ਜਵਾਬ ਲੋਕ ਲੱਭਣ ਦੀ ਕੋਸ਼ਿਸ਼ ਕਰਦੇ ਨੇ। ਅੱਜ ਕੱਲ੍ਹ ਲੋਕ ਜਿਹੜੇ ਨੇ, ਜਦੋਂ ਵੀ ਉਹਨਾਂ ਦੇ ਮਨ ਦੇ ਵਿੱਚ, ਉਹਨਾਂ ਦੇ ਦਿਮਾਗ ਦੇ ਵਿੱਚ ਕੋਈ ਗੱਲ ਆਉਂਦੀ ਹੈ ਤੇ ਉਹ ਸਿੱਧਾ ਗੂਗਲ ਖੋਲ੍ਹਦੇ ਨੇ, ਉੱਤੇ ਸਰਚ ਕਰਨ ਲੱਗ ਜਾਂਦੇ ਨੇ। ਗੂਗਲ ਤੇ ਹਰ ਸਵਾਲ ਦਾ ਜਵਾਬ ਉਪਲਬਧ ਹੈ, ਉਸ ਨੂੰ ਤੁਸੀਂ ਕਿਵੇਂ ਲੈਣਾ ਹੈ ਤੁਹਾਡੇ ਤੇ ਹੈ। ਸੋ ਹੁਣ ਜੋ ਹੈ ਇੱਕ ਅਧਿਐਨ ਦੇ ਵਿੱਚ ਕੁਝ ਗੱਲਾਂ ਜਿਹੜੀਆਂ ਨੇ ਆਖੀਆਂ ਗਈਆਂ ਨੇ ਕਿ ਆਖਿਰਕਾਰ ਵਿਆਹੀਆਂ ਔਰਤਾਂ ਜਿਹੜੀਆਂ ਨੇ ਉਹ ਗੂਗਲ ਤੇ ਸਭ ਤੋਂ ਜ਼ਿਆਦਾ ਕੀ ਸਰਚ ਕਰਦੀਆਂ ਨੇ, ਗੂਗਲ ਤੇ ਸਭ ਤੋਂ ਜ਼ਿਆਦਾ ਕੀ ਦੇਖਦੀਆਂ ਨੇ। ਤੇ ਉਸ ਅਧਿਐਨ ਦੇ ਵਿੱਚ ਕਿਹਾ ਗਿਆ ਹੈ ਕਿ ਔਰਤਾਂ ਪੰਜ ਛੇ ਪੁਆਇੰਟ ਜਿਹੜੇ ਨੇ ਉਹ ਜ਼ਿਆਦਾ ਸਰਚ ਕਰਦੀਆਂ ਨੇ। ਸਾਰੀਆਂ ਔਰਤਾਂ ਨੂੰ ਮਿਲਾ ਕੇ ਜਿਹੜਾ ਹੈ ਕੁਝ ਕੇ ਅਧਿਐਨ ਦੇ ਵਿੱਚ ਕੁਝ ਕੇ ਔਰਤਾਂ ਨੂੰ ਸ਼ਾਮਲ ਕੀਤਾ ਗਿਆ ਤੇ ਇਸ ਔਰਤ ਜਿਹੜਾ ਹੈ ਇਸ ਅਧਿਐਨ ਦੇ ਵਿੱਚ ਕੀ ਕੁਝ ਕਿਹਾ ਗਿਆ ਤੁਹਾਨੂੰ ਦੱਸਦੇ ਹਾਂ। ਜੀ ਹਾਂ, ਇਹ ਜਿਹੜਾ ਕਿਹਾ ਗਿਆ ਹੈ ਕਿ ਸਭ ਤੋਂ ਜ਼ਿਆਦਾ ਔਰਤਾਂ ਜਿਹੜੀਆਂ ਨੇ ਇੱਕ ਗੱਲ ਸਰਚ ਕਰਦੀਆਂ ਨੇ ਕਿ ਆਖਿਰਕਾਰ ਆਪਣੇ ਪਤੀ ਨੂੰ ਗੁਲਾਮ ਕਿਵੇਂ ਬਣਾਉਣਾ ਹੈ ਅਤੇ ਉਹ ਸੋਚਦੀਆਂ ਨੇ ਕਿ ਉਹਨਾਂ ਦਾ ਪਤੀ ਉਹਨਾਂ ਤੋਂ ਕਿਵੇਂ ਖੁਸ਼ ਹੋ ਜਾਏਗਾ। ਇਹ ਅਗਲੀ ਗੱਲ ਜਿਹੜਾ ਹੈ ਜੋ ਅਧਿਐਨ ਦੇ ਵਿੱਚ ਕਿਹਾ ਗਿਆ ਹੈ ਕਿ ਅਗਲੀ ਗੱਲ ਇਹ ਹੈ ਕਿ ਔਰਤਾਂ ਇਹ ਦੇਖਦੀਆਂ ਨੇ ਕਿ ਆਖਿਰਕਾਰ ਪਕਵਾਨਾਂ ਦੀ ਉਹ ਖੋਜ ਕਰਦੀਆਂ ਨੇ ਕਿ ਕਿਹੜੇ-ਕਿਹੜੇ ਪਕਵਾਨ ਜਿਹੜੇ ਨੇ ਉਹਨਾਂ ਦੇ ਪਤੀ ਨੂੰ ਪਸੰਦ ਆ ਸਕਦੇ ਨੇ ਅਤੇ ਤੋਹਫਿਆਂ ਦੇ ਵਿਕਲਪ ਜਿਹੜੀਆਂ ਨੇ ਉਹ ਲੱਭਦੀਆਂ ਨੇ। ਔਰਤਾਂ ਆਪਣੇ ਪਤੀ ਤੋਂ ਇਲਾਵਾ ਆਪਣੇ ਆਪ ਨਾਲ ਜੁੜੇ ਸਵਾਲ ਵੀ ਪੁੱਛਦੀਆਂ ਨੇ, ਜਿਵੇਂ ਬੱਚਾ ਪੈਦਾ ਕਰਨ ਦੇ ਲਈ ਕਿਹੜਾ ਮਹੀਨਾ ਸਭ ਤੋਂ ਜ਼ਿਆਦਾ ਚੰਗਾ ਹੋਵੇਗਾ। ਅਗਲੀ ਗੱਲ ਉਹ ਪੁੱਛ ਸਕਦੀਆਂ ਨੇ ਕਿ ਜੀ ਬੱਚਾ ਪੈਦਾ ਕਰਨ ਅਤੇ ਜਵਾਨ ਰਹਿਣ ਦੇ ਲਈ ਰਹਿਣ ਦੇ ਲਈ ਮਨਾਉਣ ਦੇ ਲਈ ਜਿਹੜਾ ਸੁਝਾਅ ਹੈ ਉਹ ਗੂਗਲ ਤੋਂ ਪੁੱਛਦੀਆਂ ਨੇ ਕਿ ਆਖਿਰਕਾਰ ਉਹ ਕਿੱਦਾਂ ਜਵਾਨ ਰਹਿ ਸਕਦੀਆਂ ਨੇ। ਅੱਗੇ ਉਹ ਪੁੱਛਦੀਆਂ ਨੇ ਜੀ, ਜਿਹੜੀਆਂ ਬਹੁਤ ਸਾਰੀਆਂ ਜਿਹੜੀਆਂ ਔਰਤਾਂ ਨੇ ਉਹ ਆਪਣੀ ਜ਼ਿੰਦਗੀ ਦੇ ਨਾਲ ਜਿਹੜੇ ਸਵਾਲ ਜਿਹੜੇ ਨੇ ਉਹ ਪੁੱਛਦੀਆਂ ਨੇ। ਉਹ ਔਰਤਾਂ ਜਿਹੜੀਆਂ ਨੇ ਕਰੀਅਰ ਨੂੰ ਲੈ ਕੇ ਸਵਾਲ ਪੁੱਛਦੀਆਂ ਨੇ, ਕਰੀਅਰ ਅਤੇ ਦੂਜਿਆਂ ਦੀ ਪਸੰਦ ਨੂੰ ਲੈ ਕੇ ਸਵਾਲ ਪੁੱਛਦੀਆਂ ਨੇ ਅਤੇ ਜ਼ਿਆਦਾਤਰ ਔਰਤਾਂ ਜਿਹੜੀਆਂ ਨੇ ਉਹ ਵਿਆਹ ਤੋਂ ਬਾਅਦ ਵੀ ਆਪਣੇ ਕਰੀਅਰ ਨੂੰ ਉਹ ਕਿਵੇਂ ਸੈੱਟ ਕਰ ਸਕਦੀਆਂ ਨੇ ਇਸ ਬਾਰੇ ਵੀ ਜਿਹੜਾ ਹੈ ਉਹ ਸਵਾਲ ਪੁੱਛਦੀਆਂ ਨੇ। ਇਸ ਤੋਂ ਇਲਾਵਾ ਕੁਝ ਔਰਤਾਂ ਇਹ ਵੀ ਜਾਣਨਾ ਚਾਹੁੰਦੀਆਂ ਹਨ ਕਿ ਸਹੁਰੇ ਘਰ ਦੇ ਵਿੱਚ ਉਹਨਾਂ ਦਾ ਵਿਵਹਾਰ ਕਿਹੋ ਜਿਹਾ ਹੋਣਾ ਚਾਹੀਦਾ ਹੈ। ਉਹ ਇਹ ਜਾਣਨ ਦੇ ਲਈ ਉਤਸੁਕ ਹਨ ਕਿ ਥੋੜੇ ਸਮੇਂ ਵਿੱਚ ਕਿਵੇਂ ਪਰਿਵਾਰ ਦਾ ਹਿੱਸਾ ਬਣ ਬਣਿਆ ਜਾਵੇ ਅਤੇ ਕਿਵੇਂ ਉਹਨਾਂ ਨੂੰ ਖੁਸ਼ ਕੀਤਾ ਜਾਵੇ। ਇਹ ਬਹੁਤ ਸਾਰੀਆਂ ਔਰਤਾਂ ਜਿਹੜੀਆਂ ਨੇ ਇਹਨਾਂ ਗੱਲਾਂ ਦੇ ਵਿੱਚ ਦਿਲਚਸਪੀ ਲੈਂਦੀਆਂ ਨੇ ਅਤੇ ਆਪਣੇ ਪਰਿਵਾਰ ਦੀ ਜ਼ਿੰਮੇਵਾਰੀ ਨੂੰ ਕਿਵੇਂ ਨਿਭਾਉਣੀ ਹੈ ਅਤੇ ਸੱਸ ਨੂੰ, ਨਨਾਣ ਨੂੰ ਕਿਵੇਂ ਖੁਸ਼ ਰੱਖਣਾ ਹੈ, ਅਜਿਹੀਆਂ ਚੀਜ਼ਾਂ ਜਿਹੜੀਆਂ ਨੇ ਉਹ ਗੂਗਲ ਤੋਂ ਪੁੱਛਦੀਆਂ ਨੇ ਕਿ ਆਖਿਰਕਾਰ ਫੈਮਿਲੀ ਦੇ ਵਿੱਚ ਜਿਹੜਾ ਉਹ ਸੱਸ ਨੂੰ ਕਿਵੇਂ ਖੁਸ਼ ਰੱਖਿਆ ਜਾਵੇ। ਸੋ ਮੈਂ ਕਿਹਾ ਸੀ ਆਖਰੀ ਗੱਲ ਔਰਤਾਂ ਜਿਹੜੀਆਂ ਨੇ ਆਪਣੇ ਪਰਿਵਾਰ ਬਾਰੇ ਪੁੱਛਦੀਆਂ ਨੇ, ਸੱਸ ਬਾਰੇ ਪੁੱਛਦੀਆਂ ਨੇ। ਹਾਲਾਂਕਿ ਇਹ ਜ਼ਰੂਰੀ ਨਹੀਂ ਹੈ ਕਿ ਹਰ ਇੱਕ ਔਰਤ ਅਜਿਹੀਆਂ ਗੱਲਾਂ ਗੂਗਲ ਤੋਂ ਪੁੱਛਦੀ ਹੋਣ, ਪਰ ਜਿਹੜਾ ਹੈ ਕੁਝ ਅਧਿਐਨ ਦੇ ਵਿੱਚ ਕੁਝ ਕੇ ਅਸੀਂ ਕਹਿ ਸਕਦੇ ਹਾਂ ਕਿ ਕੁਝ ਕੇ ਦਾਅਵੇ ਕੀਤੇ ਗਏ ਨੇ ਕਿ ਇਹ ਅਧਿਐਨ ਦੇ ਵਿੱਚ ਔਰਤਾਂ ਅਜਿਹੀਆਂ ਗੱਲਾਂ ਗੂਗਲ ਤੋਂ ਪੁੱਛਦੀਆਂ ਨੇ। ਹਾਲਾਂਕਿ ਇਹ ਕਨਫਰਮ ਨਹੀਂ ਹੈ ਕਿ ਸਾਰੀਆਂ ਔਰਤਾਂ ਅਜਿਹੀਆਂ ਗੱਲਾਂ ਪੁੱਛਦੀਆਂ ਹੋਣਗੀਆਂ। ਸੋ ਤੁਸੀਂ ਕੀ ਕਹੋਗੇ ਇਸ ਅਧਿਐਨ ਦੇ ਬਾਰੇ? ਕੀ ਤੁਹਾਨੂੰ ਲੱਗਦਾ ਹੈ ਜੇਕਰ ਕੋਈ ਔਰਤ ਇਹ ਵੀਡੀਓ ਦੇਖ ਰਹੀ ਹੈ ਤੇ ਕੀ ਤੁਸੀਂ ਕਦੀ ਅਜਿਹੀਆਂ ਗੱਲਾਂ ਗੂਗਲ ਤੇ ਸਰਚ ਕੀਤੀਆਂ ਨੇ? ਤੇ ਆਪਣੀ ਰਾਏ ਕਮੈਂਟਾਂ ਦੇ ਵਿੱਚ ਜ਼ਰੂਰ ਦਿਓ।